ਦੇਸ਼ ਪ੍ਰਦੇਸ਼ ਦੇ ਵਿੱਚ ਵਸਦੇ punjabi ਵੀਰੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ kabaddi ਕਮੈਂਟੇਟਰ Lakha Brar Okandwala। ਸੱਤ ਸਤੰਬਰ ਨੂੰ ਹੋਣ ਵਾਲੇ kabaddi ਕੱਪਾਂ ਦੀ ਜਿਹੜੀ ਜਾਣਕਾਰੀ ਲੈ ਕੇ ਉਹ ਆਪਾਂ ਹਾਜ਼ਰ ਹੋ ਚੁੱਕੇ ਹਾਂ ਵੀ ਸੱਤ ਸਤੰਬਰ ਨੂੰ ਜਿਹੜੇ ਜਿਹੜੇ kabaddi cup ਆ ਉਹ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਰਵਾਏ ਜਾ ਰਹੇ ਆ। ਸੋ ਸੱਤ ਸਤੰਬਰ ਦੀ ਜਿਹੜੀ ਜਾਣਕਾਰੀ ਆ ਉਹ ਤੁਹਾਡੇ ਨਾਲ ਆਪਾਂ ਸਾਂਝੀ ਕਰਦੇ ਹਾਂ, ਜਰੂਰ ਗੌਰ ਕਰਿਓ। ਸੱਤ ਸਤੰਬਰ ਨੂੰ ਜਿਹੜੀ ਸ਼ੁਰੂਆਤ ਹੈ kabaddi ਖੇਡ ਟੂਰਨਾਮੈਂਟ ਪਿੰਡ ਗੁਲਾਬੇ ਵਾਲਾ ਜ਼ਿਲ੍ਹੇ ਮੁਕਤਸਰ ਤੋਂ ਆਪਾਂ ਕਰਨ ਜਾ ਰਹੇ ਹਾਂ। ਜ਼ਿਲ੍ਹੇ ਮੁਕਤਸਰ ਦੇ ਬੁੱਕਲ ਦੇ ਵਿੱਚ ਪਿੰਡ ਗੁਲਾਬੇ ਵਾਲਾ ਪੈਂਦਾ ਹੈ, ਬਿਲਕੁਲ ਖੱਪਿਆਂ ਵਾਲੀ ਦੇ ਲਾਗੇ ਇਹ ਪਿੰਡ ਹੈ, ਜਿੱਥੇ ਕਿ kabaddi ਪੈਂਹਠ ਕਿਲੋ ਤੇ ਪਚਾਸੀ ਕਿਲੋ ਦੇ ਜਿਹੜੇ ਮੈਚ ਹੈ ਉਹ ਪਿੰਡ ਗੁਲਾਬੇ ਵਾਲਾ ਨਗਰ ਦੇ ਵਿੱਚ ਕਰਵਾਏ ਜਾ ਰਹੇ ਹੈ। ਧੰਨ ਧੰਨ ਬਾਬਾ ਬ੍ਰਹਮਦਾਸ ਜੀ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਜਿਹੜਾ ਇਹ kabaddi cup ਹੋਣਾ ਹੈ। ਸੋ ਪਹਿਲੇ ਵਰੇ ਜਿਹੜੀ ਸ਼ੁਰੂਆਤ ਆ ਉਹ ਪਿੰਡ ਗੁਲਾਬੇ ਵਾਲੇ ਨਗਰ ਨੇ ਕੀਤੀ ਹੈ। ਪੈਂਹਠ ਕਿਲੋ ਦਾ ਜਿਹੜਾ ਪ੍ਰਾਈਜ਼ ਹੈ, ਦੋ ਪਲੇਅਰ ਬਾਹਰੋਂ ਖੇਡਣਗੇ, ਬਾਰਾਂ ਹਜ਼ਾਰ ਤੇ ਨੌ ਹਜ਼ਾਰ ਜਿਹੜਾ ਪ੍ਰਾਈਜ਼ ਰੱਖਿਆ ਹੋਇਆ ਹੈ। kabaddi ਪਚਾਸੀ ਕਿਲੋ ਦੇ ਜਿਹੜੇ ਮੈਚ ਕਰਵਾਏ ਜਾ ਰਹੇ ਹੈ, ਇਕੱਤੀ ਹਜ਼ਾਰ ਤੇ ਇੱਕੀ ਹਜ਼ਾਰ ਜਿਹੜਾ ਪ੍ਰਬੰਧਕਾਂ ਨੇ ਪ੍ਰਾਈਜ਼ ਰੱਖਿਆ ਹੋਇਆ ਹੈ। ਤਿੰਨ ਪਲੇਅਰ ਜਿਹੜੇ ਬਾਹਰੋਂ ਖੇਡਣਗੇ, ਆਪਣੇ ਭਰਾ ਸੁਖਚੈਨ ਵੀਰਾ ਤੇ ਨਾਲ ਆਪਣੇ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਸੱਦੇ ਹੈ ਉਹ ਦਿੱਤੇ ਜਾ ਰਹੇ ਆ। ਸੰਪਰਕ ਨੰਬਰ ਨੋਟ ਕਰਿਓ, ਅਠਾਨਵੇਂ ਸੱਤ ਸੌ ਉਨਾਨਵੇਂ ਦੋ ਜ਼ੀਰੋ ਚਾਰ ਸੌ ਸਤਾਨਵੇਂ ਜਿਹੜਾ ਸੰਪਰਕ ਨੰਬਰ ਹੈ। ਅਠਾਨਵੇਂ ਸੱਤ ਸਤੱਤਰ ਬਾਈ ਜ਼ੀਰੋ ਵੀਹ ਜਿਹੜਾ ਸੰਪਰਕ ਨੰਬਰ ਹੈ ਪ੍ਰਬੰਧਕ ਕਮੇਟੀ ਪਿੰਡ ਗੁਲਾਬੇ ਵਾਲੇ ਦਾ। ਸਰਬੱਤ ਦਾ ਭਲਾ ਲਾਈਵ ਤੇ ਜਿਹੜਾ ਇਹ kabaddi ਟੂਰਨਾਮੈਂਟ ਲਾਈਵ ਚੱਲੂਗਾ। ਇਸੇ ਤਰ੍ਹਾਂ ਹੀ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਪਹਿਲੂ ਵਾਲਾ ਬਾਬਾ ਸ਼ੇਖ ਫਰੀਦ ਦੀ ਨਗਰੀ ਦੇ ਵਿੱਚ ਟੂਰਨਾਮੈਂਟ ਹੋਣਾ ਹੈ। ਪਿੰਡ ਪਹਿਲੂ ਵਾਲੇ ਦੇ ਵਿੱਚ ਚੌਂਤੀਵਾਂ kabaddi ਖੇਡ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਹੈ ਬਾਬਾ ਕਿੱਲਾ ਪੀਰ ਜੀ ਦੀ ਯਾਦ ਵਿੱਚ। kabaddi ਓਪਨ ਦੇ ਮੈਚ ਜਿਹੜੇ ਸੱਤ ਸਤੰਬਰ ਨੂੰ ਇਕਤਾਲੀ ਹਜ਼ਾਰ ਤੇ ਇਕੱਤੀ ਹਜ਼ਾਰ ਜਿਹੜਾ ਪ੍ਰਬੰਧਕਾਂ ਨੇ ਪ੍ਰਾਈਜ਼ ਰੱਖਿਆ ਹੈ। ਤਿੰਨ ਪਲੇਅਰ ਜਿਹੜੇ ਬਾਹਰੋਂ ਖੇਡਣਗੇ। ਚੁਰਾਨਵੇਂ ਸੱਤ ਸੌ ਅੱਸੀ ਤੇ ਅਠਾਸੀ ਇੱਕ ਸੌ ਨੌ ਤੇ ਜਿਹੜੀਆਂ ਟੀਮਾਂ ਨੇ ਉਹ ਸੰਪਰਕ ਕਰ ਸਕਦੀਆਂ ਨੇ। ਚੁਰਾਨਵੇਂ ਸੱਤ ਸੌ ਅੱਸੀ ਅਠਾਸੀ ਇੱਕ ਸੌ ਨੌ ਜਿਹੜਾ ਪ੍ਰਬੰਧਕ ਕਮੇਟੀ ਦਾ ਨੰਬਰ ਹੈ। ਇਸੇ ਤਰ੍ਹਾਂ ਜ਼ਿਲ੍ਹੇ ਸੰਗਰੂਰ ਦਾ ਪਿੰਡ ਹੈ ਚੱਠਾ ਗੋਬਿੰਦਪੁਰਾ, ਜਿੱਥੇ ਕਿ ਸੈਂਤੀਵਾਂ kabaddi ਦਾ ਖੇਡ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। kabaddi ਓਪਨ ਦੇ ਬਹੁਤ ਵੱਡੇ ਬਜਟ ਦਾ ਇਹ ਟੂਰਨਾਮੈਂਟ ਹੋਣਾ ਹੈ, ਜਿੱਥੇ ਕਿ ਪਹਿਲਾ ਪ੍ਰਾਈਜ਼ ਬਿਆਸੀ ਹਜ਼ਾਰ ਤੇ ਦੂਸਰਾ ਪ੍ਰਾਈਜ਼ ਜਿਹੜਾ ਬਾਹਠ ਹਜ਼ਾਰ ਰੁਪਇਆ ਪ੍ਰਬੰਧਕਾਂ ਨੇ ਰੱਖਿਆ ਹੋਇਆ ਹੈ। ਤਿੰਨ ਪਲੇਅਰ ਜਿਹੜੇ ਬਾਹਰੋਂ ਖੇਡਣਗੇ kabaddi ਓਪਨ ਦੇ ਵਿੱਚ। ਬੈਸਟਾਂ ਦੇ ਲਈ ਮੋਟਰਸਾਈਕਲ ਜਿਹੜੇ ਮਾਨ ਸਨਮਾਨ ਦੇ ਵਿੱਚ ਉਹ ਦਿੱਤੇ ਜਾਣਗੇ। ਬੈਸਟ ਰੇਡਰ ਤੇ ਬੈਸਟ ਟੋਪਰ ਨੂੰ ਮੋਟਰਸਾਈਕਲ ਜਿਹੜੇ ਮਾਨ ਸਨਮਾਨ ਦੇ ਵਿੱਚ ਹੋਣਗੇ। ਚੁਰਾਨਵੇਂ ਛੇ ਸੌ ਉਣੰਜਾ ਇਕਵੰਜਾ ਤਿੰਨ ਸੌ ਤੀਹ ਜਿਹੜਾ ਪ੍ਰਬੰਧਕ ਕਮੇਟੀ ਦਾ ਇਹ ਸੰਪਰਕ ਨੰਬਰ ਹੈ, ਟੀਮਾਂ ਵਾਲੇ ਜਿਹੜੇ ਸੰਪਰਕ ਕਰ ਸਕਦੇ ਹੈ। ਇਸੇ ਤਰ੍ਹਾਂ ਜ਼ਿਲ੍ਹੇ ਬਠਿੰਡੇ ਦਾ ਮਹਿਰਾਜ ਪਿੰਡ ਹੈ, ਪੰਜਾਬ ਦੇ ਵੱਡੇ ਪਿੰਡਾਂ ਦੇ ਵਿੱਚ ਗਿਣਿਆ ਜਾਣ ਵਾਲਾ ਮਹਿਰਾਜ ਪਿੰਡ, ਜਿੱਥੇ ਕਿ ਕੱਲ ਨੂੰ ਸੱਤ ਸਤੰਬਰ ਨੂੰ kabaddi ਪੈਂਹਠ ਕਿਲੋ ਤੇ ਪਝੱਤਰ ਕਿਲੋ ਦੇ ਜਿਹੜੇ ਮੈਚ ਆ ਉਹ ਖਾਸ ਤੌਰ ਤੇ ਕਰਵਾਏ ਜਾ ਰਹੇ ਆ। ਪੈਂਹਠ ਕਿਲੋ ਦਾ ਜਿਹੜਾ ਪ੍ਰਾਈਜ਼ ਆ ਉਹ ਪੰਦਰਾਂ ਹਜ਼ਾਰ ਤੇ ਗਿਆਰਾਂ ਹਜ਼ਾਰ ਰੁਪਏ ਜਿਹੜਾ ਪ੍ਰਾਈਜ਼ ਰੱਖਿਆ ਹੋਇਆ ਹੈ। ਬੈਸਟਾਂ ਦੇ ਲਈ ਇਕੱਤੀ ਇਕੱਤੀ ਸੌ ਰੁਪਏ ਮਾਨ ਸਨਮਾਨ ਦੇ ਵਿੱਚ ਹੋਵੇਗਾ ਤੇ kabaddi ਪਝੱਤਰ ਦੇ ਵਿੱਚ ਇੱਕੀ ਹਜ਼ਾਰ ਤੇ ਸਤਾਰਾਂ ਹਜ਼ਾਰ ਪ੍ਰਾਈਜ਼, ਬੈਸਟਾਂ ਦੇ ਲਈ ਇਕਹੱਤਰ ਇਕਹੱਤਰ ਸੌ ਰੁਪਏ ਜਿਹੜਾ ਮਾਨ ਸਨਮਾਨ ਦੇ ਵਿੱਚ ਹੋਵੇਗਾ। ਮਹਾਰਾਜਾ ਯਾਦਵਿੰਦਰਾ ਖੇਡ ਸਟੇਡੀਅਮ ਦੇ ਵਿੱਚ ਇਹ kabaddi cup ਜਿਹੜਾ ਹੋਊਗਾ। ਨੱਬੇ ਪੰਜ ਸੌ ਅਠਾਹਠ ਛਪੰਜਾ ਜ਼ੀਰੋ ਉਨਾਹਠ ਆਪਣੇ ਹੈਪੀ ਵੀਰ ਹੋਣੀ ਮਹਿਰਾਜ ਤੋਂ ਸੱਦਾ ਦੇ ਰਹੇ ਹੈ। ਨੱਬੇ ਪੰਜ ਸੌ ਅਠਾਹਠ ਛਪੰਜਾ ਜ਼ੀਰੋ ਉਨਾਹਠ ਹੈਪੀ ਵੀਰ ਹੋਰਾਂ ਦਾ ਜਿਹੜਾ ਇਹ ਸੰਪਰਕ ਨੰਬਰ ਹੈ, ਮਹਿਰਾਜ ਦੇ ਤੁਸੀਂ ਸੰਪਰਕ ਕਰ ਸਕਦੇ ਹੋ। ਇਸੇ ਤਰ੍ਹਾਂ ਜਿਹੜਾ kabaddi cup ਸ਼ਹੀਦ ਭਗਤ ਸਿੰਘ kabaddi ਕਲੱਬ ਐਫ ਫੋਰ ਦੇ ਬੈਨਰ ਹੇਠ ਰਾਜਵੀਰ ਰਾਜੂ kabaddi cup ਜਿਹੜਾ ਉਹ ਸਰੀ ਦੇ ਵਿੱਚ ਕਰਵਾਇਆ ਜਾ ਰਿਹਾ ਹੈ। ਕੈਨੇਡਾ ਦੇ ਵਿੱਚ ਬਹੁਤ ਵੱਡਾ kabaddi cup ਜਿਹੜਾ ਹੋਣਾ ਹੈ, United Kabaddi Federation Society of Vancouver ਦੇ ਬੈਨਰ ਹੇਠ ਜਿਹੜਾ ਲਾਈਵ ਚੱਲੂਗਾ, ਇਹ ਤੁਸੀਂ ਦੇਖ ਸਕਦੇ ਹੋ। ਜਿਹੜੀ ਲਾਈਵ ਵੈਬਸਾਈਟ ਹੈ United Kabaddi Federation Society of Vancouver the website ਦੇ ਜ਼ਰੀਏ ਇਸ kabaddi cup ਦਾ ਲਾਈਵ ਹੋਵੇਗਾ। ਸਰੀ ਦੇ ਵਿੱਚ ਜਿਹੜਾ ਇਹ ਬਹੁਤ ਵੱਡਾ kabaddi cup ਹੋਵੇਗਾ। ਇਸੇ ਤਰ੍ਹਾਂ ਜ਼ਿਲ੍ਹੇ ਗੁਰਦਾਸਪੁਰ ਦੇ ਵੜੈਚ ਪਿੰਡ ਦੇ ਵਿੱਚ kabaddi cup ਹੋਊਗਾ। ਚਾਰ ਚੋਟੀ ਦੀਆਂ ਟੀਮਾਂ ਜਿਹੜੀਆਂ ਉਸ kabaddi cup ਨੂੰ ਖੇਡਣ ਦੇ ਲਈ ਪੁੱਜ ਰਹੀਆਂ ਨੇ। ਦੁਨੀਆ ਦੇ ਨਾਮਵਰ ਖਿਡਾਰੀ ਜਿਹੜੇ ਉਸ kabaddi cup ਦੇ ਵਿੱਚ ਹਿੱਸਾ ਲੈ ਰਹੇ ਹੈ। ਜਿਹੜੀਆਂ ਚਾਰ ਚੋਟੀ ਦੀਆਂ ਟੀਮਾਂ ਨੇ, ਮਨੂ ਮਸਾਨਾ kabaddi ਕਲੱਬ ਘਰਿਆਲੇ ਦੀ ਟੀਮ ਖੇਡੇਗੀ, ਬਾਬਾ ਬਿਧੀ ਚੰਦ ਜੀ kabaddi ਕਲੱਬ ਸੁਰ ਸਿੰਘ ਦੀ ਟੀਮ ਖੇਡੇਗੀ ਤੇ kabaddi ਕਲੱਬ ਚੌੜੇ ਮਧਰੇ ਦੀ ਟੀਮ ਖੇਡੇਗੀ ਤੇ ਗੁਰਦਾਸ ਲੈਂਜ kabaddi ਕਲੱਬ ਲਾੜ ਜੌਲ ਮਹਾਨ ਖੇਡ ਪ੍ਰਮੋਟਰ ਦੀ ਟੀਮ ਹੈ ਜਿਹੜੀ ਉਸ ਖੇਡ kabaddi cup ਤੇ ਖੇਡੇਗੀ। ਚਾਰ ਚੋਟੀ ਦੀਆਂ ਜਿਹੜੀਆਂ ਟੀਮਾਂ ਨੇ ਉਹ ਪਿੰਡ ਵੜੈਚ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਖੇਡਣਗੀਆਂ, ਜਿਹਦਾ ਲਾਈਵ ਆ ਉਹ kabaddi ਜੰਕਸ਼ਨ ਦੇ ਜ਼ਰੀਏ ਤੁਸੀਂ ਦੇਖੋਗੇ। ਪੰਜਾਬ ਦੀ ਮੰਨੀ ਮੰਨੀ ਪਰਵੰਨੀ ਵੈਬਸਾਈਟ kabaddi ਜੰਕਸ਼ਨ ਹੋਵੇਗੀ। ਸੋ ਸੰਪਰਕ ਨੰਬਰ ਵੀ ਅਸੀਂ ਜਿਹੜੇ ਬੋਲ ਦਿੱਤੇ ਆ। ਸੋ ਟੀਮਾਂ ਵਾਲਿਆਂ ਨੂੰ ਬੇਨਤੀ ਕਰਦੇ ਆ ਨਿਮਰਤਾ ਸਹਿਤ ਵੀ ਸੰਪਰਕ ਜ਼ਰੂਰ ਕਰਕੇ ਜਾਇਓ, ਕਿਉਂਕਿ ਹੜ੍ਹਾਂ ਦੇ ਕਾਰਨ, ਮੀਂਹਾਂ ਦੇ ਕਾਰਨ ਪੰਜਾਬ ਦੇ ਬਹੁਤ ਸਾਰੇ ਟੂਰਨਾਮੈਂਟ ਹੈ ਜਿਹੜੇ kabaddi cup ਹੈ ਉਹ ਜਿਹੜੇ ਕੈਂਸਲ ਵੀ ਕੀਤੇ ਗਏ ਹੈ। ਸੋ ਇਸੇ ਕਰਕੇ ਸਾਡਾ ਫਰਜ਼ ਬਣਦਾ ਹੈ, ਅਸੀਂ ਦਿਲੋਂ ਸੰਪਰਕ ਨੰਬਰ ਵੀ ਜਿਹੜਾ ਹੈ ਉਹ ਟੀਮਾਂ ਦਾ ਜ਼ਰੂਰ ਦਿੰਨੇ ਆ। ਪੋਸਟਰ ਤੇ ਜੋ ਵੇਰਵਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਜ਼ਰੂਰ ਸਾਡੇ ਪੇਜ ਨੂੰ ਫੋਲੋ ਕਰਿਓ, ਸਾਡਾ ਮਾਣ ਬਖਸ਼ੋ, YouTube channel ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਕੋਲ ਜਿਹੜੀ ਜਾਣਕਾਰੀ ਹੈ ਉਹ kabaddi ਕੱਪਾਂ ਦੀ ਪਹੁੰਚਦੀ ਹੋ ਸਕੇ। ਸਾਡੀ ਜਿੰਨੀ ਕੋਸ਼ਿਸ਼ ਹੁੰਦੀ ਹੈ, ਅਸੀਂ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਇਹ ਜਾਣਕਾਰੀ ਲੈ ਕੇ ਤੁਹਾਡੇ ਤੱਕ ਪਹੁੰਚਦੇ ਹਾਂ। ਹੋਰ ਵੀ ਟੂਰਨਾਮੈਂਟਾਂ ਦੀ ਐਡ ਦੇਣ ਦੇ ਲਈ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਮਨਾਂ ਮੋਹੀ ਪਿਆਰ ਬਖਸ਼ ਰਹੇ ਹੋ ਆਪਣੇ ਪੇਜਾਂ ਨੂੰ। Lakha Brar Okandwala Facebook page ਹੈ, Lakha Brar Okandwala Instagram page ਹੈ, Lakha Brar Okandwala YouTube channel ਨੂੰ ਤੁਸੀਂ ਜਿਹੜਾ ਬੜਾ ਮਨਾਂ ਮੋਹੀ ਪਿਆਰ ਬਖਸ਼ਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।